ਕਿਆ ਮਲ ਧੋਈਐ, ਗੁਣਹਿ ਹਾਰ ਪਰੋਇ, ਕਿਸ ਕਉ ਰੋਈਐ, ਵਿਚਾਰ ਮਾਰੈ।
ਅੱਜ ਸਰਹੰਦ ਫਤਿਹ ਦਿਵਸ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੇਡ ਵਿੰਗ ਵੱਲੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੈਨੇਜਰ ਸਾਹਿਬ ਦੇ ਸਹਿਯੋਗ ਦੇ ਨਾਲ ਗੱਤਕਾ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਵੱਖ-ਵੱਖ ਟੀਮਾਂ ਜਿਹੜੀਆਂ ਗੱਤਕੇ ਦੇ ਵਿੱਚ ਭਾਗ ਲੈ ਰਹੀਆਂ ਹਨ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਰਹੰਦ ਫਤਿਹ ਦਿਵਸ, ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸੱਤ ਸੌ ਸਾਲ ਬਾਅਦ ਗੁਲਾਮੀ ਦੀਆਂ ਜੰਜੀਰਾਂ ਤੋੜੀਆਂ ਤੇ ਉਸੇ ਜਿਹੜੇ ਜੰਗੀ ਕਲਾ ਦੇ ਜੌਹਰ ਆ, ਸਿੱਖ ਮਾਰਸ਼ਲ ਆਰਟ ਗੱਤਕਾ, ਉਹਦੇ ਮੁਕਾਬਲੇ ਜਿਹੜੇ ਆ ਐਸਜੀਪੀਸੀ ਵੱਲੋਂ ਕਰਵਾਏ ਜਾ ਰਹੇ ਆ। ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਜਿਸ ਦੇ ਨਾਲ ਵਿਦਿਆਰਥੀਆਂ ਨੂੰ ਆਪਣੇ ਅਮੀਰ ਵਿਰਸੇ ਦੇ ਨਾਲ ਅਸੀਂ ਜੋੜਨ ਦੇ ਵਿੱਚ ਮਦਦ ਕਰ ਸਕਦੇ ਹਾਂ। ਸ੍ਰੀ ਗ੍ਰੰਥ ਸਾਹਿਬ ਯੂਨੀਵਰਸਿਟੀ ਵਿਖੇ ਅਸੀਂ ਗੱਤਕੇ ਦਾ ਇੱਕ ਡਿਪਲੋਮੇ ਦਾ ਕੋਰਸ ਇੱਕ ਸਾਲ ਦਾ ਕਰਵਾ ਰਹੇ ਹਾਂ ਤੇ ਜਿਹਦੇ ਵਿੱਚ ਲੱਖ ਤੀਹ ਸੀਟਾਂ ਹਨ ਤੇ ਬਹੁਤ ਵਿਦਿਆਰਥੀਆਂ ਨੇ ਇੰਟਰ ਯੂਨੀਵਰਸਿਟੀ ਮੁਕਾਬਲਿਆਂ ਦੇ ਵਿੱਚ ਗੋਲਡ ਮੈਡਲ ਜਿੱਤੇ ਹਨ ਤੇ ਇੰਡੀਵਿਜੂਅਲ ਲੈਵਲ ਤੇ ਵੀ ਬੱਚਿਆਂ ਨੇ ਬਹੁਤ ਸਾਰੇ ਗੋਲਡ ਮੈਡਲ ਜਿੱਤੇ ਹਨ। ਸੋ ਮੈਂ ਸਾਰੀਆਂ ਟੀਮਾਂ ਜੋ ਕਿ ਇਸ ਮੁਕਾਬਲੇ ਵਿੱਚ ਭਾਗ ਭਾਗ ਲੈ ਰਹੀਆਂ ਹਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੇਡ ਵਿੰਗ ਅਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਸਰਦਾਰ ਗੁਰਦੀਪ ਸਿੰਘ ਕੰਗ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਨੇ ਇਹ ਗੱਤਕਾ ਕੱਪ ਆਯੋਜਿਤ ਕੀਤਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਦਿਵਸ ਨੂੰ ਸਮਰਪਿਤ ਜੋ ਵੱਖ-ਵੱਖ ਪ੍ਰੋਗਰਾਮ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਉਲੀਕੇ ਗਏ ਸਨ, ਉਸ ਵਿੱਚ ਗੱਤਕੇ ਨੂੰ ਵੀ ਵਿਸ਼ੇਸ਼ ਤੌਰ ਤੇ ਮਹਾਨਤਾ ਦਿੱਤੀ ਗਈ। ਅੱਜ ਸਾਡੇ ਕੋਲ ਨੈਸ਼ਨਲ ਪੱਧਰ ਦੀਆਂ ਅੱਠ ਟੀਮਾਂ ਜਿਹੜੀਆਂ ਉਹ ਹਿੱਸਾ ਲੈ ਰਹੀਆਂ ਤੇ ਜੋ ਅ, ਗੱਤਕੇ ਦੇ ਜੌਹਰ ਵਿਖਾ ਰਹੀਆਂ। ਮੈਂ ਇਹਨਾਂ ਸਾਰੀਆਂ ਟੀਮਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ, ਵਧਾਈ ਦਿੰਦਾ ਤੇ ਇਹਨਾਂ ਦੇ ਉੱਜਲ ਭਵਿੱਖ ਦੀ ਕਾਮਨਾ ਕਰਦਾ।
ਅ, ਅੱਜ ਦਾ ਜੋ ਪ੍ਰੋਗਰਾਮ ਸੀ ਸਾਰਾ, ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਸੰਬੰਧ ਦੇ ਵਿੱਚ ਜੋ ਸਰਹੰਦ ਫਤਿਹ ਦਿਵਸ ਹੈਗਾ ਹੈ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿਹੜਾ ਹੈਗਾ ਨੈਸ਼ਨਲ ਲੈਵਲ ਦੇ ਗੱਤਕਾ ਮੁਕਾਬਲੇ ਕਰਵਾਏ ਗਏ ਸੀ। ਇਸ ਵਿੱਚ ਜੋ ਅ, ਮੁਕਾਬਲੇ ਜਿਹੜੇ ਕਰਵਾਏ ਗਏ ਆ, ਪ੍ਰਦਰਸ਼ਨ ਮੁਕਾਬਲੇ ਕਰਵਾਏ ਗਏ ਸੀ ਅਤੇ ਇਸ ਤੋਂ ਇਲਾਵਾ ਜੋ ਲੜਕੇ ਅਤੇ ਲੜਕੀਆਂ ਦੇ ਫਰੀ ਸੋਟੀ ਫਾਈਟ ਦੇ ਮੁਕਾਬਲੇ ਕਰਾਏ ਗਏ ਸੀ। ਅ, ਮੁਕਾਬਲਿਆਂ ਦਾ ਰਿਜ਼ਲਟ ਆਇਆ ਹੈ, ਫਰੀ ਸੋਟੀ ਟੀਮ ਜੋ ਲੜਕਿਆਂ ਦੇ ਮੁਕਾਬਲੇ ਸੀ, ਉਸ ਵਿੱਚੋਂ ਜੋ ਪਹਿਲਾ ਸਥਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੂਸਰਾ ਸਥਾਨ ਪੰਜਾਬ ਦੀ ਟੀਮ ਤੇ ਤੀਸਰਾ ਸਥਾਨ ਹਰਿਆਣਾ ਦੀ ਟੀਮ ਨੇ ਪ੍ਰਾਪਤ ਕੀਤਾ ਹੈ। ਇਸੇ ਤਰ੍ਹਾਂ ਹੀ ਲੜਕੀਆਂ ਦੇ ਵਿੱਚ ਜੋ ਮੁਕਾਬਲੇ ਹੋਏ ਸੀ, ਲੜਕੀਆਂ ਦੇ ਵਿੱਚ ਜੋ ਫਾਈਟ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੇ ਦੂਸਰੇ ਨੰਬਰ ਤੇ ਚੰਡੀਗੜ੍ਹ ਦੀ ਟੀਮ ਤੇ ਤੀਸਰੇ ਨੰਬਰ ਤੇ ਪੰਜਾਬ ਦੀ ਟੀਮ ਨੇ ਜੋ ਹੈ ਮਾਣ ਜਿਹੜਾ ਹਾਸਲ ਕੀਤਾ ਹੈਗਾ। ਇਸ ਮੁਕਾਬਲੇ ਵਿੱਚ ਜੋ ਟੀਮਾਂ ਜਿਹੜੀਆਂ ਹੈਗੀਆਂ, ਉਹ ਵੱਖ-ਵੱਖ ਰਾਜਾਂ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਰਿਆਣੇ ਤੋਂ, ਅ, ਸਾਡੇ ਪੰਜਾਬ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੇ ਚੰਡੀਗੜ੍ਹ ਤੋਂ ਤੇ ਆਪਣਾ ਅਲੱਗ-ਅਲੱਗ ਇਲਾਕੇ ਤੋਂ ਜਿਹੜੀਆਂ ਹੈਗੀਆਂ ਟੀਮਾਂ ਇੱਥੇ ਆਈਆਂ ਹੋਈਆਂ ਸੀ।
ਅੱਜ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਦਿਵਸ ਮਨਾਇਆ ਗਿਆ, ਗੁਰੂ ਪਿਆਰਿਓ, ਜਿਹਦੇ ਵਿੱਚ ਬਾਬਾ ਬਾਜ ਸਿੰਘ ਗੱਤਕਾ ਅਖਾੜਾ ਫਤਿਹਗੜ੍ਹ ਸਾਹਿਬ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਦੇ ਬੱਚਿਆਂ ਨੇ ਭਾਗ ਲਿਆ ਤੇ ਬਹੁਤ ਚੜ੍ਹਦੀ ਕਲਾ ਦਾ ਪ੍ਰੋਗਰਾਮ ਹੋਇਆ ਤੇ ਬੜੇ ਬੱਚਿਆਂ ਨੇ ਆਨੰਦ ਬੰਨੇ। ਸ਼ਸਤਰ ਵਿੱਦਿਆ ਔਰ ਸ਼ਾਸਤਰ ਵਿੱਦਿਆ, ਜਬ ਹਮਰ ਦਰਸ਼ਨ ਕੋ ਆਓ ਬਣ ਸੁਚੇਤ ਤਨ ਸ਼ਸਤਰ ਸਜਾਓ, ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਗੁਰੂ ਕੇ ਪਿਆਰਿਓ, ਆਓ ਸਿੰਘ ਸਜੀਏ, ਨਾਮ ਜਪੀਏ, ਨਾਮ ਦੀ ਕਿਰਤ ਕਰੀਏ। ਗੁਰੂ ਕੇ ਪਿਆਰਿਓ, ਤੇ ਬਾਣੀ ਤੇ ਬਾਣੇ ਨਾਲ ਜੁੜੀਏ, ਸ਼ਸਤਰ ਵਿੱਦਿਆ ਔਰ ਸ਼ਾਸਤਰ ਵਿੱਦਿਆ ਨਾਲ ਜੁੜੀਏ। ਇੱਥੇ ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਔਰ ਬਾਬਾ ਬਾਜ ਸਿੰਘ ਗੱਤਕਾ ਅਖਾੜੇ ਵੱਲੋਂ ਬੱਚਿਆਂ ਨੂੰ ਸੰਥਿਆ ਕਰਵਾਈ ਜਾਂਦੀ ਹੈ। ਟਕਸਾਲ ਵੱਲੋਂ ਗੁਰੂ ਕੇ ਪਿਆਰੇ ਸਿੱਖ ਸੰਥਿਆ ਕਰਵਾਉਂਦੇ ਨੇ। ਦਾਸ ਭੁਪਿੰਦਰ ਸਿੰਘ ਮਿਸ਼ਨ ਸ਼ਸਤਰ ਵਿੱਦਿਆ, ਭਾਈ ਦਵਿੰਦਰ ਸਿੰਘ ਜੋ ਕਿ ਆਪ ਬੱਚਿਆਂ ਨੂੰ ਸ਼ਸਤਰ ਵਿੱਦਿਆ ਦੀ ਦਾਤ ਦਿੰਦੇ ਨੇ, ਸ਼ਸਤਰ ਵਿੱਦਿਆ ਬਖਸ਼ਦੇ ਨੇ।
ਮੇਰਾ ਨਾਮ ਅਰਸ਼ਪ੍ਰੀਤ ਸਿੰਘ ਹੈ। ਮੈਂ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਤੋਂ ਬੀਪੀਐਡ ਫੋਰਥ ਸੈਮ ਦਾ ਵਿਦਿਆਰਥੀ ਹਾਂ। ਅੱਜ ਜੋ ਆਪਣਾ ਜੋ ਗੱਤਕਾ ਮੁਕਾਬਲਾ ਕਰਵਾਇਆ ਗਿਆ ਸੀ ਨੈਸ਼ਨਲ ਪੱਧਰ 'ਤੇ, ਜਿਸ ਜਿਸ ਵਿੱਚੋਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟੀਮ ਵੱਲੋਂ ਮੈਂ ਫਾਈਟ ਮੁਕਾਬਲੇ ਵਿੱਚੋਂ ਪਹਿਲਾ ਸਥਾਨ ਹਾਸਲ ਹਾਸਲ ਕੀਤਾ। ਇਹ ਮੇਰੇ ਉਸਤਾਦ ਸਰਦਾਰ ਤਲਵਿੰਦਰ ਸਿੰਘ ਗੱਤਕਾ ਕੋਚ ਦੀ ਰਹਿ ਮੈਂ ਸਿੱਖਿਆ ਲਿੱਤੀ ਉਸ ਤੋਂ ਕਿਰਪਾ ਕਰ, ਜਿਸ ਨਾਲ ਮੈਨੂੰ ਅੱਜ ਪਹਿਲਾ ਸਥਾਨ ਹਾਸਲ ਪ੍ਰਾਪਤ ਹੋਇਆ ਜੀ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ ਔਰ ਮੈਂ ਤਲਵੰਡੀ ਸਾਬੋ ਦੇ ਵਿੱਚ ਮਾਤਾ ਸਾਹਿਬ ਕੌਰ ਗਰਲਸ ਕਾਲਜ ਵਿੱਚ ਪੜ੍ਹਦੀ ਹਾਂ। ਜੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮਹਾਰਾਜ ਦੀ ਦਇਆ ਦੇ ਕਿਰਪਾ ਦੇ ਸਦਕਾ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਸਰਹਿੰਦ ਫਤਿਹ ਦਿਵਸ ਨੂੰ ਸਮਰਪਿਤ ਗੱਤਕਾ ਨੈਸ਼ਨਲ ਗੱਤਕਾ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਲੜਕੀਆਂ ਨੇ ਹੈ ਨਾ ਫਸਟ ਪੁਜੀਸ਼ਨ ਹਾਸਲ ਕੀਤੀ ਹੈ ਜੀ ਮਹਾਰਾਜ ਦੀ ਦਇਆ ਦੇ ਨਾਲ। ਔਰ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਮੇਰੇ ਉਸਤਾਦ ਸਰਦਾਰ ਹਰਜਿੰਦਰ ਸਿੰਘ ਜੀ ਦੇ ਸਹਿਯੋਗ ਸਦਕਾ ਹੀ ਮੈਂ ਇਸ ਮੁ- ਮੁਕਾਮ ਤੱਕ ਪਹੁੰਚੀ ਹਾਂ ਜੀ। ਅਤੇ ਸਭ ਤੋਂ ਵੱਡਾ ਸ਼ੁਕਰਾਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਹਰ ਵਾਰ ਦਇਆ ਮਿਹਰ ਕਰਦੇ ਨੇ, ਉਹਨਾਂ ਦੇ ਸਦਕਾ ਅਤੇ ਮੇਰੇ ਕੋਚ ਹਰਜਿੰਦਰ ਸਿੰਘ ਜੀ ਦੇ ਸਦਕਾ ਮੈਂ ਇਸ ਮੁਕਾਮ ਤੱਕ ਪਹੁੰਚੀ ਹਾਂ। ਸੋ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਪੜ੍ਹਦੀ ਹਾਂ ਅਤੇ ਮੈਂ ਬੀ ਸੀ ਏ ਦੀ ਵਿਦਿਆਰਥਣ ਹਾਂ, ਗੱਤਕੇ ਦੀ ਵਿਦਿਆਰਥਣ ਹਾਂ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਫਤਿਹਗੜ੍ਹ ਫਤਿਹ ਸਟੇਡੀਅਮ ਵਿੱਚ ਡਿਪਲੋਮੇ ਦੀ ਸਿਖਲਾਈ ਦਿੱਤੀ ਜਾਂਦੀ ਹੈ। ਅੱਜ ਸਾਡੇ ਮੁਕਾਬਲਾ ਹੋਇਆ ਆ, ਮੇਰੀ ਇਸ ਵਿੱਚ ਥਰਡ ਪੋਜੀਸ਼ਨ ਆਈ ਹੈ ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਵੀ ਮੈਂ ਮੈਂ ਕੁੜੀਆਂ ਨੂੰ ਬਸ ਆਹੀ ਮੈਸੇਜ ਦੇਣਾ ਚਾਹੁੰਦੀ ਹਾਂ, ਜੇ ਸਾਡਾ ਮਨ ਹਾਰ ਜਾਂਦਾ ਆ ਤਾਂ ਅਸੀਂ ਸਾਰਾ ਜੱਗ ਹਾਰ ਜਾਂਦੇ ਹਾਂ। ਜੇਕਰ ਸਾਡਾ ਮਨ ਜੀਤ ਜਾਂਦਾ ਆ, ਅਸੀਂ ਸਾਰਾ ਕੁਝ ਜਿੱਤ ਜਾਂਦੇ ਹਾਂ। ਜੇਕਰ ਮਨ ਆ ਤਾਂ ਸਾਰਾ ਕੁਝ ਹੈਗਾ ਆ, ਨਹੀਂ ਤਾਂ ਕੁਝ ਵੀ ਨਹੀਂ ਹੈਗਾ।